ਲਓ ਜੀ, ਅੱਜ ਸਾਡੇ ਵਿਆਹ ਦਾ ਹੈਗਾ ਤੀਸਰਾ ਦਿਨ ਤੇ ਸਾਡੀ ਮਾਸੀ, ਨਾਨੀ ਤੇ ਦਾਦੀ ਇਹ ਮੇਥੀ ਕਰਨ ਦੇ। ਨਾਨੀ, ਕੀ ਕਰਨ ਦੇ ਜੇ? ਹੈ ਨਾਨੀ?
ਮੇਥੀ ਤੇਰੇ ਖਾਣ ਨੂੰ।
ਕੀ ਕੀ ਬਣਾਉਣਾ ਵਾ?
ਬਣਾਵਾਂਗੇ ਕੁਛ।
ਕੁਛ ਕੀ, ਸਾਨੂੰ ਦੱਸੋ ਨਾ।
ਰੋਟੀਆਂ 'ਚ ਵੀ ਪਾਉਣੀ।
ਅੱਛਾ, ਰੋਟੀਆਂ 'ਚ ਪਾਉਣੀ ਆ।
ਮੇਥੀ।
ਨਾਨੀ ਸਾਨੂੰ ਮੇਥੀ ਵਾਲੀਆਂ ਰੋਟੀਆਂ ਲੱਗੀ ਖਵਾਉਣ।
ਵਿੱਚ ਆਲੂ ਪਾ ਕੇ।
ਮਾਸੀ, ਕਿੱਦਾਂ?
ਸੁਕਾਉਣੀ ਆ ਇਹਨਾਂ ਨੇ।
ਦਾਦੀ, ਕਿੱਦਾਂ?
ਵਧੀਆ ਵਧੀਆ।
ਕਿੰਨਵਾਂ ਦਿਨ ਆਪਣਾ ਅੱਜ ਵਿਆਹ ਦਾ ਸਟਾਰਟਿੰਗ?
ਅੱਜ ਦੂਜਾ ਦਿਨ ਹੋ ਗਿਆ।
ਨਹੀਂ ਜੀ, ਤੀਜਾ ਦਿਨ ਹੋ ਗਿਆ ਹੈ ਨਾ। ਪਹਿਲਾਂ ਪਾਠ ਵਾਲਾ, ਦੂਸਰਾ ਕੱਲ ਮਾਈਆਂ ਵਾਲਾ, ਅੱਜ ਤੀਜਾ ਦਿਨ ਆਪਣਾ।
ਅੱਜ ਤੀਜਾ ਦਿਨ।
ਹੈ ਨਾ, ਤੀਸਰਾ ਦਿਨ ਆਪਣਾ। ਤੇ ਕੱਲ ਮਾਸੀ ਜੀ ਹੁਣੀ, ਦਾਦੀ, ਨਾਨੀ ਸਾਰੇ ਆ ਗਏ ਸੀ। ਇੱਧਰ ਦੇਖੋ, ਸਾਡਾ ਇੱਕ ਚੌਧਰੀ ਸੁੱਤਾ ਹੈ, ਕੱਲ ਸਾਡੇ ਨਾਲ ਹੀ ਬੋਰ ਹੋ ਗਿਆ।
ਤੂੰ ਚਾਹ ਵੀ ਲੈ ਆ, ਪੀ ਲਈਏ, ਕੱਪ ਫੜ ਕੇ ਬਣਾਈ।
ਠੀਕ ਆ ਜੀ, ਮੈਂ ਹੁਣੇ ਪਿਆ ਦਿੰਨੀ ਆ ਜੀ। ਇੱਧਰ ਸਾਡੇ ਤੀਜੇ ਦਿਨ ਦੀਆਂ ਅੱਜ ਵਿਆਹ ਦੀਆਂ ਤਿਆਰੀਆਂ ਤੇ ਮੂਲੀ ਵਾਲੀਆਂ ਰੋਟੀਆਂ ਬਣਨ ਲੱਗੀਆਂ। ਮੂਲੀ ਵਾਲੀਆਂ ਰੋਟੀਆਂ ਲੱਗੀਆਂ ਬਣਨ।
ਹਾਂਜੀ, ਹਾਂਜੀ।
ਮੂਲੀ ਵਾਲੀਆਂ ਰੋਟੀਆਂ ਲੱਗੀਆਂ ਬਣਨ।
ਮੂਲੀ ਵਾਲੀ ਰੋਟੀ ਬਣਾਉਣ ਲੱਗੇ।
ਹਾਂ, ਤੇ ਕੱਲ ਸਬਜ਼ੀਆਂ ਬਹੁਤ ਸਵਾਦ ਸੀ ਜਿਹੜੀਆਂ ਬਣਾਈਆਂ ਸੀ, ਆਨੰਦ ਵੱਜ ਗਿਆ। ਮੈਂ ਆਲੂ ਮਟਰ ਦੀ ਸਬਜ਼ੀ ਬਹੁਤ ਸਵਾਦ ਨਾਲ ਖਾਧੀ।
ਵਧੀਆ ਖਵਾਉਣੀ।
ਤੇ ਅੱਜ ਸਾਡੀਆਂ ਮੂਲੀਆਂ ਵਾਲੇ ਤੇ ਵੇਖਦੇ ਕਿੰਨੇ ਕੁ ਆਨੰਦ ਵੱਜਦੇ ਆ।
ਨਹੀਂ, ਵਧੀਆ ਮਿਲਦੀ।
ਠੀਕ।
ਪਸੰਦ ਆ ਗਿਆ ਸਾਡੇ ਸਾਰਿਆਂ ਨੂੰ, ਪਸੰਦ ਹੀ ਆ ਗਿਆ।
ਇਹ ਆਟੇ 'ਚ ਗੁੰਨਣੀਆਂ ਕਿ ਦੋ ਰੋਟੀਆਂ 'ਚ ਪਾਉਣੀਆਂ?
ਨਹੀਂ, ਰੋਟੀਆਂ 'ਚ ਪਾ ਲਾਂਗੇ।
ਰੋਟੀਆਂ 'ਚ, ਓਕੇ।
ਕੋਈ ਤੁਹਾਨੂੰ ਦਿਖਾ ਦਾਂਗੇ।
ਓਕੇ।
ਹੋਰ ਦਿਖਾਉਣੇ ਆ।
ਕਿਵੇਂ ਹੋ?
ਵਿਹਲੇ ਰੋਟੀਆਂ ਪਚਾਉਣ ਦਾ ਇਹਨਾਂ ਨੂੰ ਕੋਈ ਹੈਗਾ ਸਿਸਟਮ? ਇਹ ਦੋਵੇਂ ਜਾਣੇ ਵਿਹਲੇ ਰੋਟੀਆਂ ਪਚਾਉਣ ਦੇ ਦੋਵੇਂ ਜਾਣੇ। ਨਾ ਕਰੋ ਦੋਵੇਂ ਜਾਣੇ, ਨਾ ਕਰੋ। ਹੁਣ ਟਲ ਗਈ ਜਵਾਨੀ ਤੇਰੀ ਨੀ, ਬੁੱਢੀ ਹੋ ਗਈ ਤੂੰ ਅਮਰਜੀਤ। ਫਿਰ ਤੁਸੀਂ ਬੋਲਣਾ ਕਿ ਨੀ ਲੱਜੀਏ ਨੀ ਸੁਣ ਮੁਟਿਆਰੇ, ਜਦੋਂ ਜਵਾਨੀ ਚੜ੍ਹਦੀ ਸੀ, ਅਮਰਜੀਤ ਉੱਡਣ ਨਾਗ ਵਾਂਗੂ ਲੜਦੀ ਸੀ।
ਪਤਾ ਹੀ ਆ ਪੁੱਤ ਵੀ ਹੁਣ ਬੁੱਢੇ ਹੋ ਗਏ।
ਬੇਬੇ, ਤੇਰਾ ਨਾਮ ਕੀ ਆ?
ਪਤਾ ਨਹੀਂ ਮੇਰਾ।
ਅਮਰੋ ਉੱਡਣ ਨਾਗ ਵਾਂਗੂ
ਤੂੰ ਨਾਨੀ ਤੇ ਦਾਦੀ ਕਹਿ ਦੀ ਹਾਂ, ਤੂੰ ਜ਼ਰੂਰ ਨਾਂ ਲੈਣਾ।
ਨਹੀਂ, ਉਹ ਫਿਰ ਬੋਲੀ ਦਾ ਇੱਕ ਮਹੱਤਵ, ਬੋਲੀ ਦਾ ਉਹ ਹੁੰਦਾ ਨਾ।
ਕਰੀ ਜਾ, ਕਰੀ ਜਾ, ਕੋਈ ਵੇਲਾ ਆਵੇ ਤਾਂ ਫੇਰ ਹੀ ਆ।
ਬੇਬੇ ਉੱਡਣ ਨਾਗ ਵਾਂਗੂ ਲੜਦੀ, ਮੈਂ ਇਹ ਬੋਲੂੰਗੀ।
ਬੋਲੀ ਬੋਲੀ, ਜੋ ਮਰਜ਼ੀ ਬੋਲੀ ਬਸ।
ਬੇਬੇ।
ਬੋਲੀ ਜਾ, ਬੋਲੀ।
ਤੂੰ ਖੁਸ਼ ਰਹੀ।
ਨਹੀਂ ਬੇਬੇ, ਤੂੰ ਯਾਦ ਕਰ, ਮੈਂ ਤੈਨੂੰ ਸਿਖਾਉਂਦੀ ਆ।
ਸਾਰੀ ਉਮਰ ਨਾ ਯਾਦ ਕੀਤਾ, ਹੁਣ ਕਰਨਾ ਮੈਂ ਬੁੱਢੇ ਆਰੇ।
ਹਾਂ।
ਜਿੱਦਾਂ ਤੂੰ ਆਨੀ ਹੈ ਨਾ ਵੀ ਉਹਦੇ ਨਾਗ ਵਾਂਗੂ ਲੜਦੀ ਸੀ, ਜਿੱਦਾਂ ਅਸੀਂ ਤੁਹਾਡੇ ਵਰਗੀਆਂ ਸੀ ਨਾ, ਅਸੀਂ ਕਿਤਾਬਾਂ ਤੇ ਨਹੀਂ ਸੀ ਏਦਾਂ ਵੇਖਦੀਆਂ ਵੀ ਕੀ ਲਿਖਿਆ ਹੋਇਆ ਵਾ।
ਹਾਂ, ਇੱਕ ਉਦਾਂ ਬੰਦੇ ਨੂੰ ਆਉਂਦਾ ਚਾਹੀਦਾ, ਇਹਨਾਂ ਨੂੰ ਕਿਤਾਬਾਂ ਵੇਖ ਕੇ ਵੀ ਨਹੀਂ ਆਉਂਦਾ।
ਮੈਂ ਵੀ ਨਹੀਂ ਕਿਤਾਬ ਤੋਂ ਵੇਖਦੀ।
ਆ ਰਾਤੀ ਫੌਜਣ ਕਿਤਾਬ ਵੇਖ ਕੇ ਰੌਲਾ ਜਿਹਾ ਪਾ ਦੇਵੇ।
ਅੱਛਾ।
ਮੈਂ ਫਿਰ ਕਹਿ ਹੀ ਦਿੱਤਾ, ਮੈਂ ਕਿਹਾ ਲੋਕਾਂ ਏਦਾਂ, ਮੈਂ ਕਿਹਾ ਉਦੋਂ ਬੜਾ ਰਿਵਾਜ ਹੁੰਦਾ ਸੀ, ਗਾਉਣ ਜਾਈਦਾ ਸੀ, ਸੁਣ ਸੁਣ ਕੇ ਗਾਈਦੇ ਸੀ ਉਦੋਂ।
ਹਾਂ,
ਨਹੀਂ ਨਹੀਂ, ਮੈਨੂੰ ਆਉਂਦੇ, ਜਿੰਨੇ ਮੈਨੂੰ ਆਉਂਦੇ ਨਾ ਬੇਬੇ, ਉਹ ਮੈਂ ਆਪਦੇ ਲਿਖੇ ਹੋਏ, ਮਤਲਬ ਮੈਂ ਕਾਪੀ ਨਹੀਂ ਕੀਤੇ ਹੋਏ। ਜਿੱਦਾਂ ਮੈਨੂੰ ਬੀਬੀ, ਮੇਰੇ ਵੀ ਬੀਬੀ ਬੇਬੇ ਵਾਧੂ ਤੁਹਾਡੇ ਵਾਂਗੂ ਬੋਲਦੇ ਹੁੰਦੇ ਸੀ।
ਮਤਲਬ ਆਪਦੇ ਲਿਖ ਕੇ ਰੱਖੇ ਯਾਦ ਕਰਨ ਵਾਸਤੇ।
ਹਾਂ।
ਉਹ ਯਾਰ ਚੇਤਾ ਭੁੱਲ ਜਾਂਦਾ ਕਈ ਵਾਰ ਫਿਰ ਜਿੱਦਾਂ ਲਾਈਕ ਲਾਈਨ ਬੰਦਾ ਵੇਖ ਲਵੇ ਉਹ
ਚੇਤਾ ਭੁੱਲ ਜਾਂਦਾ।
ਹੁਣ ਤੂੰ ਤੇ ਪੜ੍ਹੀ ਤੇ ਲਿਖ ਲੈਂਗੀ।
ਆਹ ਨਾਲੇ ਰੋਜ਼ ਨਵੇਂ ਤੋਂ ਨਵਾਂ,
ਰਿਕਾਰਡਿੰਗ ਨਹੀਂ।
ਐਵੇਂ ਬਹਾਨੇ।
ਨਵੇਂ ਤੋਂ ਨਵੇਂ ਆਉਂਦੇ ਆ, ਫੇਰ ਭੁੱਲ ਜਾਂਦੇ ਪੁਰਾਣੇ, ਰੌਲਾ ਵੀ ਹੈ ਨਾ ਵਿੱਚ। ਨਾਲੇ ਅੱਜ ਕੱਲ ਦਾ ਦਿਮਾਗ ਹੀ ਇੰਨੇ ਕਿ ਭੁੱਲ ਜਾਂਦੇ, ਬਦੋ ਬਦੀ ਨਿਕਲ ਜਾਂਦੇ ਛੋਟੇ
ਹੁਣ ਤੁਹਾਡੇ ਵਿਆਹ 'ਚ ਵੀ ਵਾਧੂ ਘੋੜੀਆਂ ਰਿਕਾਰਡਿੰਗ ਕੀਤੀਆਂ ਸੀ। ਹੁਣ ਵੀ ਪਾਈ।
ਬਸ ਤੇ ਉਹ ਤੇ ਕਿਸੇ ਨੇ ਪਾਈਆਂ ਨਹੀਂ, ਆਪਾਂ ਸਾਰੀਆਂ ਆਪਣਾ ਲਾਈਵ ਚੱਲਣਾ।
ਛੋਟੇ।
ਹਾਂ, ਹੁਣ ਵੀ ਕੀਤੀਆਂ ਸੀ, ਹੈਪੀ ਨੇ ਪਾਈਆਂ ਹੀ ਨਹੀਂ।
ਜਿੱਦਾਂ ਮੇਰੀ ਗੱਲ ਸੁਣ, ਜਿੱਦਾਂ ਮਰਜ਼ੀ ਲਾਈਵ ਚਲਾਓ ਹੋ ਤੇ ਲਾਈਵ ਲਾਈਵ ਸਾਰਾ ਦੇਖਣਾ।
ਅੱਜ ਪਾਉਣਾ, ਭਲਕ ਪਾਉਣਾ।
ਹੁਣ ਆਪਣਾ ਪਾਠ ਜਿੰਨਾ ਇਹਨਾਂ 2.5 ਘੰਟੇ ਦਾ ਲਾਈਵ ਚੱਲਿਆ ਵਾ, ਜਦੋਂ ਮਰਜ਼ੀ ਕੱਢ ਕੇ ਵੇਖੋ।
ਹਾਂ। ਹੁਣ ਮੈਨੂੰ ਇੱਕ ਦਿਨ ਕਹਿੰਦਾ, ਰਹਿਣ ਦੇ, ਪਰ ਤੂੰ ਘੋੜੀਆਂ ਜੱਸ ਦੀਆਂ ਗਾਉਂਦੀ ਤੇ ਵਿਆਹ ਹੈਪੀ ਦਾ ਹੋ ਗਿਆ ਸੀ। ਮੈਂ ਕਿਹਾ ਦਫਾ ਹੋਣੇ, ਐਤਕੀ ਤੇ ਜੱਸ ਦਾ ਹੀ ਆ।
ਅੱਛਾ।
ਵਿਆਹ ਤੇ ਜੱਸ ਦਾ ਹੀ ਹੋਣਾ।
ਹਾਂ, ਮੈਂ ਕਿਹਾ ਹੁਣ ਨਹੀਂ ਜੱਸ ਦਾ ਹੀ ਆ।
ਜੱਸ ਦਾ ਹੀ ਆ ਬੇਬੇ, ਜੱਸ ਦਾ ਹੀ ਆ ਹੁਣ ਆ ਜਿਹੜਾ ਤੈਨੂੰ
ਹਾਂ। ਆਹੋ, ਜਿਹਦਾ ਰੱਖਿਆ ਉਹਦਾ ਹੀ ਹੋਣਾ।
ਮੈਨੂੰ ਬੜਾ ਸ਼ੌਕ ਆ, ਮੈਂ ਚੁੱਪ ਕਰਕੇ ਬਹਿ ਹੀ ਨਹੀਂ ਸਕਦੀ। ਮੈਂ ਇੱਕ ਵੇਲੀ ਮੈਂ ਗਾਉਣ ਲੱਗ ਜਾਣਾ, ਏਦਾਂ ਕੰਮ ਕਰਦੀ ਹੈ
ਨਹੀਂ ਤੇ ਤੇਰਾ ਅੱਗੋਂ ਹੋ ਗਿਆ ਸਗੋਂ।
ਆਹੋ।
ਨਾ, ਨਾਲੇ ਕੰਮ
ਤੇਰਾ ਅੱਗੋਂ ਹੋ ਗਿਆ।
ਹਾਂ, ਇਹਦਾ ਤਾਂ
ਕਰੀ ਜਾਣਾ, ਨਾਲੇ ਗਾਈ ਜਾਣਾ।
ਮੇਰਾ ਅੱਗੋਂ ਹੋ ਗਿਆ ਸੀ, ਮੇਰਾ ਅੱਗੋਂ ਹੋ ਗਿਆ ਸੀ।
ਅੱਗੋਂ ਹੋ ਗਿਆ। ਹਾਂ।
ਨਹੀਂ, ਤੁਰ ਪਿੱਛੋਂ ਆਇਆ ਵਾ।
ਹਾਂ।
ਕਦੋਂ ਹੋਇਆ ਸੀ?
ਤੇ ਤੈਨੂੰ ਵਿਆਹ ਕੇ ਲਿਆਂਦਾ ਤੇ ਆਈ ਆ, ਤੂੰ ਆਪੇ ਆ ਗਈ ਆ।
ਹਾਂ, ਲੈ ਐਡੀ ਜ਼ਿਆਦਾ ਤਾਂ ਸਮਝ ਵੀ ਤੂੰ ਬੀਬੀ ਨੂੰ।
ਆਹ ਤਾਂ ਆਈ ਆ, ਅਸੀਂ ਬੋਲਦੇ ਨੀ ਤਾਂ ਕਰਕੇ।
ਹਾਂ।
ਆਹੋ, ਸਾਨੂੰ ਕਹਿੰਦੀਆਂ ਬੁੜੀਆਂ ਨੂੰ।
ਹੋਰ
ਮੈਂ ਬਣਾਉਂਦੀਆਂ।
ਇਹ ਤੂੰ ਅਤਿੰਦਰ, ਇਹ ਨਾ ਸਮਝੀ ਤੂੰ ਅਤਰੋ ਚਤਰੋ ਐਵੇਂ ਨਹੀਂ, ਤੂੰ ਜਿੱਥੇ ਮਰਜ਼ੀ ਆ ਗੱਲਾਂ ਕਰੀ ਆ, ਠੀਕ ਨਹੀਂ?
ਨਾ ਬੇਬੇ ਤੁਸੀਂ ਹਾਂ।
ਫੇਰ ਸਾਨੂੰ ਮੋਹਰਾਂ ਵੀ ਲਿਆ ਦੇ ਉਦਾਂ ਦੀਆਂ ਤਰੋ ਚਤਰੋ ਨੂੰ।
ਆਹੋ, ਫੇਰ ਤੇ ਕੋਣ ਹੀ ਨਹੀਂ ਗੱਲ ਜੇ ਉਹ ਲੱਗ ਗਿਆ।
ਅੱਜ ਇਹਨਾਂ ਦੋਵਾਂ ਨੇ, ਅੱਜ ਦੋਵਾਂ ਦੀਆਂ ਦੋ ਫੁਲਕਾਰੀਆਂ ਕੱਢ ਕੇ ਦੇ ਦੇਣੀਆਂ ਦੋਵਾਂ ਦੇ ਉੱਤੇ।
ਆਹੋ।
ਬੇਬੇ ਨੂੰ ਚੇਤਾ ਪੁਰਾਣੀ ਪੁਰਾਣੀ ਮੈਮਰੀ ਜਮਾ ਅਜੇ ਬੀਬੀ ਕੋ ਸਾਰੀ।
ਬੇਬੇ ਤੇਰੀ ਪੁਰਾਣੀ ਮੈਮਰੀ ਯਾਦ ਤੈਨੂੰ ਰੀਸੈਂਟਲੀ ਭੁੱਲ ਜਾਂਦੀ ਆ।
ਆਵੇ ਹੁਣ ਦੇਤੀ ਖੁਰਾਕ, ਵੇਖੀ ਹੁਣੇ ਹੋ ਜਾਣੀ ਚਾਰਜ, ਵੇਖੀ ਤੂੰ ਸੁਣ ਲਈ ਮੁੜ।
ਹੁਣ ਹੁਣ ਬੇਬੇ ਚਾਰ ਹੋ ਕੇ ਬੋਲੀਆਂ ਸੁਣਾਉਂਗੀ।
ਹਾਂ।
ਜਦੋਂ ਹੁੰਦਾ ਸੀ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ, ਵੰਜਲੀ ਵਰਗਾ ਬੋਰ ਸੀ ਵੇ ਜ਼ਾਲਮਾ।
ਇੱਕ ਇਹ ਵੀ ਬੇਬੇ, ਜਦੋਂ ਜਵਾਨੀ ਵਾਲਾ ਜ਼ੋਰ ਮਾਰਾਂ ਅੱਡੀ ਤੇ ਉੱਡਣ ਮੋਰ ਮੇਰੀ ਗੱਲ।
ਹਾਂ ਹਾਂ।
ਲਓ ਜੀ, ਭਾਜੀ ਵਾਸਤੇ ਹੋ ਗਈਆਂ ਤਿਆਰੀਆਂ ਸਟਾਰਟ ਤੇ ਦਰੀਆਂ ਵਿਛ ਗਈਆਂ ਤੇ ਡੈਡੀ ਸਾਡਾ ਠੇਡੇ ਖਾ ਖਾ ਡਿੱਗੀ ਜਾਂਦਾ ਈ।
ਪੈਗ ਲੱਗੇ ਨਾ ਡੈਡੀ।
ਆਹ ਦੇਖੋ, ਆ ਸਾਰੀ ਭਾਜੀ ਆ ਇਹਦੇ ਵਿੱਚ ਤੇ ਭਾਜੀ ਆਈ ਆ ਮਾਸੀ ਦੇ ਘਰੋਂ। ਮਾਸੀ ਦੇ ਘਰੋਂ ਬਣ ਕੇ ਆਈ ਆ ਭਾਜੀ, ਕਿਉਂਕਿ ਉੱਥੇ ਫਿਰ ਪਿੰਡ ਵਾਲਾ ਮਾਹੌਲ ਆ ਤੇ ਭਾਜੀ ਫਿਰ ਬਾਲਣ ਬੁਲਣ ਆਪਣਾ ਹੁੰਦਾ ਵਾ ਤੇ ਫਿਰ ਉੱਥੋਂ ਹੀ ਬਣ ਕੇ ਆਈ ਆ। ਚੱਲ ਚੱਲ ਰੂਪ, ਹੋ ਜਾ ਤਿਆਰ, ਫੜ ਫੜ ਡੱਬੇ।
ਲੱਡੂ ਇੱਕ ਸਾਈਡ ਤੇ ਲਾ ਦੀ। ਲੱਡੂ ਹੀ ਆ।
ਮੂਲੀ ਵਾਲੀਆਂ ਰੋਟੀਆਂ ਪਚ ਜਾਣਗੀਆਂ।
ਉਹ ਡਿੱਗੀ ਲਾ ਲਾ ਬਾਹਰ।
ਚੱਕ ਇੱਥੋਂ ਹੀ। ਇਹ ਬੂੰਦੀ ਹੈ ਨਾ, ਇਹਨੂੰ ਇੱਥੇ ਉੱਤੇ ਰੱਖ।
ਭਾਜੀ ਵੀ ਵਾਹਵਾ ਹੀ ਆਈ ਆ ਬਣ ਕੇ। ਤੇ ਇਹ ਚ ਦੋਵਾਂ ਚ ਬੂੰਦੀ ਆ।
ਦੋਵਾਂ 'ਚ ਬੂੰਦੀ, ਉਹ 'ਚ ਵੀ ਬੂੰਦੀ।
ਉਹ ਥੱਲੇ ਗਿੱਲਾ ਕਾਹਦੇ ਨਾਲ ਹੋਇਆ ਡੱਬਾ?
ਉਹ ਸ਼ੱਕਰਪਾਰੇ ਦੇ ਸੇਵੀਆਂ ਆ ਵੀ ਬੂੰਦੀ
ਡੱਬੇ ਇੱਕ ਸਾਈਡ ਤੇ ਰੱਖ ਦੋ ਨਾ।
ਆ ਵੀ ਬੂੰਦੀ ਆ। ਵੀਡੀਓ ਕੱਢ ਦੇ। ਆ ਉਰਲੀ ਬਾਰੀ ਖੋਲ।
ਮੱਠੀਆਂ, ਇਹ ਮੱਠੀਆਂ ਮੱਠੀਆਂ ਆ, ਮੱਠੀਆਂ ਵਧੀਆ, ਮੱਠੀਆਂ ਖਾਧੀਆਂ ਜਾਂਦੀਆਂ।
ਗਰਮੈਸ਼ ਹੋਣੀ ਹੈ। ਮੱਠੀਆਂ। ਮੱਠੀਆਂ ਖਾਧੀਆਂ ਜਾਂਦੀਆਂ ਵੀ।
ਹਾਂ ਹਨਾ, ਉਹ ਨਹੀਂ ਖਾਧਾ ਜਾਂਦਾ ਮਿੱਠਾ।
ਹੂੰ। ਨਹੀਂ ਨਹੀਂ, ਮੱਠੀਆਂ ਦੇ।
ਬਸ ਡਨ।
ਮੱਠੀਆਂ ਦੇ ਆਹੋ ਦੋ ਸੀ। ਦੂਜਾ ਕਿੱਥੇ ਗਿਆ ਮੱਠੀਆਂ ਦਾ ਲਿਫਾਫਾ?
ਓਕੇ ਸਾਈਡ ਇੱਧਰ ਸਾਡਾ ਲੋ ਲੰਗਰ, ਮੂਲੀ ਵਾਲੀ ਰੋਟੀ ਪੱਕਣ ਡਈ ਸੀ।
ਹੈ, ਉਹ ਸੱਚ, ਉਹ ਮੈਂ ਮੂਹਰੇ ਰੱਖਤਾ ਸੀ, ਮੇਰੇ ਦੁਆਰੇ ਚਲੀ ਗਈ।
ਉਧਰ ਮੰਮੀ ਸਾਡੀ ਨਾਲ ਨਾਲ ਰੋਟੀ ਲੈਣ ਲੈਣ।
ਥੰਦਾ ਲੱਗਾ ਸੀਟ ਤੇ, ਸੀਟ ਤੇ ਥੰਦਾ ਲੱਗਾ ਇਹ।
ਹੈਂ?
ਮੰਮੀ ਸਾਡੀ ਮੂਲੀ ਵਾਲੀ ਰੋਟੀ ਨਾਲ ਨਾਲ ਲਈ ਆਉਂਦੀ ਕਿ ਭਾਜੀ ਗਲਤ ਨਾ ਪਾ ਦੇਣ।
ਆ ਇੱਧਰ ਆ, ਬਹੁਤ ਭਾਰਾ ਇਹ ਡੱਬਾ।
ਆ ਇਧਰ ਮੂਲੀ ਵਾਲਾ ਲੋ ਲੰਗਰ ਤੱਕ ਤਪਣ ਦਿਆ, ਮੂਲੀ ਵਾਲੀ ਰੋਟੀ ਬਣੀ ਸੀ ਅੱਜ।
ਆਜੋ, ਭਾਰਾ ਬੜਾ ਇਹ ਲੱਡੂ ਵਾਲਾ ਡੱਬਾ।
ਆ ਇਹ ਰਬੜਾ, ਹਾਂ, ਰਬੜਾ ਪਾਓ। ਹਾਂ।
ਇਹਨੂੰ ਇੱਥੇ ਥੱਲੇ ਰੱਖੋ।
ਆਹ ਡੱਬੇ ਆ
ਇਹ ਚ ਕੀ ਗਿਆ?
ਇਹਨਾਂ ਸੀਰ ਨਹੀਂ, ਲੱਡੂ ਸੀਰ ਨਹੀਂ ਹੋਣੇ।
ਉਹਨਾਂ ਕੈਨੀਆਂ ਭੇਜਦੀਆਂ ਨਾਲ ਕੰਮ ਆਊ।
ਬਸ।
ਅੱਗੇ ਵੀ ਸਹੀ।
ਇੱਧਰ ਆ ਲੱਡੂ, ਇੱਧਰ ਸੀਰਨੀ, ਇੱਧਰ ਹੈਗੀਆਂ ਮੱਠੀਆਂ, ਲੂਣ ਵਾਲੀ ਬੂੰਦੀ ਤੇ ਇਹਨਾਂ ਤੋੜਿਆਂ ਦੇ ਵਿੱਚ ਹੈਗੀ ਆ ਮਿੱਠੀ ਬੂੰਦੀ।
ਉਹ ਕਊ ਤੇ ਗਰੀਬ ਦੀਆਂ ਹੱਕਾਂ।
ਲੱਗੀ ਨੀ ਮੈਂ ਤੇ ਲਿਫਾਫੇ ਲੱਭਦੇ ਭਾਈ ਮਾਲਾ ਲੱਗੇ ਪਤਾ ਨੀ ਕਿੱਥੋਂ ਕਿੱਥੋਂ ਲੱਭ ਕੇ ਲੈ ਗਿਆ ਐਡੇ ਐਡੇ।
ਆ ਸਾਰੀ ਬੂੰਦੀ ਆ।
ਬੂੰਦੀ ਬੂੰਦੀ ਆ। ਹੁਣ ਪਾਓ ਸ਼ੱਕਰ ਪਾਰੇ, ਸ਼ੱਕਰ ਪਾਰੇ ਕੱਢੇ ਸ਼ੀਰਨੀ ਪਾਉਣੀ।
ਸ਼ੀਰਨੀ ਪਾ।
ਹੂੰ ਹੂੰ ਹੂੰ।
ਬਾਜ਼ੂ ਕਾ ਕਿੰਨੇ ਪਾਉਣੇ ਆ? ਕਬੂਤਰ ਬੰਦ ਕਰਨ ਚੱਲ ਗਏ ਉੱਤੇ।
ਕਬੂਤਰ ਵੀ ਤੇ ਜ਼ਰੂਰੀ ਆ।
ਉਹ ਆਂਦਾ ਚੁੰਨੀਆਂ ਨਾਲ ਉਡਾ ਦੇਣੇ ਕਬੂਤਰ।
ਉਹਦੀ ਮੈਂ ਦੇ ਆਈ, ਰੱਖ ਆਈ।
ਦੇਖੋ
ਅਸੀਂ ਵੀ ਤੇ ਹੁਣ ਆਪਦਾ ਕਰਨਾ ਹੀ ਆ, ਦੱਸ ਅਸੀਂ
ਆ
ਆ ਨਾਨੀ ਤੁਹਾਨੂੰ ਨਹੀਂ ਧਵਾਉਂਦੀਆਂ ਨਾ, ਆਪ ਦੋਵੇਂ ਜਾਣੀਆਂ ਚਲਾਕਾਂ ਜਿਹੀਆਂ ਧੋਈ ਜਾਂਦੀਆਂ ਪੈਰ ਹਨਾ।
ਹੁਣ ਪੈਰ ਧੋ ਲਈਏ।
ਚਲਾਕਾਂ ਨਹੀਂ ਹੋਈਆਂ।
ਆ ਨਾਨੀ ਫੇਰ।
ਇਹ ਚਲਾਕਾਂ ਦੀ ਗੱਲ ਵਾ।
ਹਾਂ।
ਆ ਮੈਂ ਕਿਹੜਾ ਵੀ ਇਹਦੇ ਸਹੀ ਗੱਲ ਕਰਦੀ, ਦਸ ਘੜੀ ਮੇਰੀ ਗੱਲ ਸੁਣਦੀ ਆ।
ਆਹਾਂ।
ਹਾਂ।
ਆ ਦੇਖ ਕਲੀਨਿਕ ਪਲੱਸ ਸ਼ੈਂਪੂ ਦੇ ਨਾਲ ਉਧਰ ਕਲੀਨਿਕ ਪਲੱਸ ਸ਼ੈਂਪੂ ਦੇ ਨਾਲ ਕਲੀਨਿਕ ਪਲੱਸ ਸ਼ੈਂਪੂ ਪੂਰਾ ਇਹਨਾਂ ਨੇ ਪੈਰਾਂ ਤੇ ਹੀ ਅੱਜ ਖਤਮ ਕਰਨਾ ਤੇ ਨਿੰਬੂ ਦਾ ਬੂਟਾ ਸਾਡਾ ਅੱਧਾ ਹੋ ਗਿਆ।
ਆ ਵੇਖ ਮੁੰਡਾ ਆ ਵੀ ਗਿਆ, ਵੇਖ ਕਿੰਨਾ ਪੈਦਾ ਵੇ ਤੁਰ ਕੇ ਆਉਣਾ। ਤੁਰ ਕੇ ਆਉਣਾ ਤੂੰ ਕਿ ਸਾਈਕਲ ਤੇ?
ਕਿੱਦਾਂ ਦੇ ਕਿ ਨਿੰਬੂ ਦੇ ਨਾਲ ਪੈਡੀਕਿਉਰ ਹੁੰਦੇ ਹੀ।
ਅੱਛਾ, ਹੈ ਬਾਬਾ ਪੈਂਡਾ ਪੈ ਜਾਂਦਾ, ਬਾਬਾ ਪੈਂਡਾ ਪੈ ਜਾਂਦਾ।
ਮਾਸੀ ਤੁਸੀਂ ਕੀ ਕਹਿਣਾ ਚਾਹੁੰਦੇ ਜੇ, ਕੀ ਵਿਚਾਰ ਦੇਣਾ ਚਾਹੁੰਦੇ ਜੇ ਇਸ?
ਮੈਂ ਇਹ ਵਿਚਾਰ ਦੇਣਾ ਚਾਹੁੰਦੀ ਹਾਂ ਵੀ ਇਹ ਪੈਰਾਂ ਦਾ ਬਲੌਗ ਨਹੀਂ ਬਣਾਉਣਾ ਚਾਹੀਦਾ।
ਪੈਰਾਂ ਦਾ ਕੀ?
ਇਹ ਨਹੀਂ ਹੋ ਸਕਦਾ, ਇਹ ਨਹੀਂ ਹੋ ਸਕਦਾ ਮਾਸੀ ਜੀ, ਇਹ ਹੋਰ ਕੁਝ ਬੋਲੋ, ਇਹ ਇਦਾਂ ਹੀ ਲੱਗਣਾ ਜੇ, ਬਾਅਦ ਵਿੱਚ ਤੁਸੀਂ ਕਹਿਣਾ ਜੇ।
ਆਹੋ।
ਮਾਸੀ ਵੀ ਏਦਾਂ ਦੀ ਹੈ।
ਬੇਬੇ, ਤੂੰ ਕੀ ਕਹਿਣਾ ਚਾਹੁੰਦੀ ਇਸ ਟੌਪਿਕ ਤੇ ਕਿ ਆਪਦੇ ਪੈਰ ਸ਼ਿੰਗਾਰਦੀਆਂ ਪਈਆਂ ਐ?
ਆਹੋ।
ਫਿਰ
ਦੱਸ ਕਹਿ, ਮੇਰੀਆਂ ਨੌਂ ਧੀਆਂ ਨੇ ਜਦੋਂ ਕੰਮ ਕੀਤੇ ਅਸੀਂ ਤੇ ਸ਼ਿਕਾਰ ਨਹੀਂ ਆ ਪੋਤ ਨੌਂ ਨੇ ਹੁਣ ਹੱਥ
ਬੇਬੇ, ਕੀ ਕਹਿਣਾ ਚਾਹੁੰਦੇ ਜੇ?
ਮੈਂ ਵੇਖ ਲੂ ਨੌਂ ਧੀਆਂ ਨੂੰ ਕਰਦੀਆਂ ਨੂੰ ਤੁਹਾਨੂੰ ਤਿਆਰ ਹੋਈਆਂ ਨੂੰ।
ਹਾਂ ਹਾਂ। ਲਾਡੀ, ਤੂੰ ਬੜਾ ਤਿਆਰ ਤਿਉਰ ਹੋ ਕੇ ਆਇਆ, ਕਿੱਦਾਂ? ਮੈਨੂੰ ਲੱਗਦਾ ਤੂੰ ਕਿਸੇ ਬਰਾਤ ਤੋਂ ਆਇਆ ਵਾ। ਵਿਆਹ ਤੋਂ ਆਇਆ ਕਿਸੇ ਤੋਂ? ਅੱਛਾ, ਉਹ ਵਿਆਹ ਗਿਆ ਸੀ ਬੇਬੇ, ਉਹ
ਵੇ ਵਿਆਹ ਲਿਆ ਕਰ ਰਾਜਾ।
ਕਿੱਥੇ ਕਿੱਥੇ ਗਿਆ ਸੀ ਪੁੱਤ?
ਵਿਆਹ ਗਿਆ ਸੀ ਕਿਸੇ ਦੇ ਆਂਦਾ
ਮਨਜਿੰਦਰ ਲਿਆ ਕੇ ਦੇ ਅਤਿੰਦਰ।
ਹੈਂ।